ਹੁਣ ਜ਼ਰਾ ਸਮਝਣਾ, ਅਸੀਂ ਕਈ ਵਾਰ ਇਹ ਸਵਾਲ ਕਰੀਦਾ ਹੈ, ਇੱਕ ਵਾਰ ਫਿਰ ਇੱਥੇ ਕਰਾਂਗੇ ਕਿ ਤੁਸੀਂ ਪ੍ਰਮਾਤਮਾ ਨੂੰ ਸ਼ਕਤੀਸ਼ਾਲੀ ਮੰਨਦੇ ਹੋ ਨਾ? ਜੇ ਮੰਨਦੇ ਹੋ ਤਾਂ ਫਿਰ ਇਹ ਵਿਸ਼ਵਾਸ ਵੀ ਕਰਨਾ ਸ਼ੁਰੂ ਕਰੋ ਕਿ ਉਹ ਸ਼ਕਤੀਸ਼ਾਲੀ ਦੀ ਸ਼ਕਤੀ ਹੀ ਮੇਰੇ ਅੰਦਰ ਕੰਮ ਕਰ ਰਹੀ ਹੈ। ਸਮਝਦੇ ਹੋ ਕਿ ਨਹੀਂ? ਔਰ ਇੱਥੇ ਇੱਕ ਗੱਲ ਹੋਰ ਯਾਦ ਰੱਖਣਾ ਕਿ ਜਦੋਂ ਸਤਗਿਆਨ ਦੀ ਗੱਲ ਆਉਂਦੀ ਹੈ ਤਾਂ ਇਹ ਵੀ ਚੀਜ਼ ਸੱਤ ਹੈ ਕਿ ਸਾਰੀਆਂ ਚੀਜ਼ਾਂ ਦਾ ਦਾਤਾ, ਸਭ ਨੂੰ ਰਿਜ਼ਕ ਦੇਣ ਵਾਲਾ, ਸਭ ਨੂੰ ਖੁਸ਼ੀਆਂ ਦੇਣ ਵਾਲਾ, ਸਭ ਨੂੰ ਤੰਦਰੁਸਤੀ ਦੇਣ ਵਾਲਾ ਦਾਤਾ ਇੱਕੋ ਹੀ ਹੈ, ਜਿਹਨੂੰ ਵਾਹਿਗੁਰੂ, ਅੱਲਾ, ਪ੍ਰਮਾਤਮਾ, ਪ੍ਰਭੂ, ਉਹ ਮਾਲਿਕ, ਰਾਮ, ਰਹੀਮ ਕਿਹਾ ਜਾਂਦਾ ਹੈ। ਯਾਨੀ ਉਹ ਪ੍ਰਮਾਤਮਾ, ਉਹ ਪ੍ਰਭੂ, ਰਹੀਮ ਜੋ ਸਭ ਤੇ ਰਹਿਮ ਕਰਨ ਵਾਲਾ ਹੈ, ਜੋ ਸਭ ਨੂੰ ਦੇਣ ਵਾਲਾ ਹੈ। ਇਹ ਗੱਲ ਨੂੰ ਵੀ ਮੰਨ ਲੈਣਾ, ਇਹ ਹੈ ਸਤ ਗਿਆਨ, ਕਿ ਸਭ ਨੂੰ ਦੇਣ ਵਾਲਾ, ਸਾਰੀਆਂ ਦਾਤਾਂ ਦਾ ਮਾਲਿਕ, ਜਾਂ ਮੈਨੂੰ ਰਿਜ਼ਕ ਦੇਣਾ, ਤੰਦਰੁਸਤੀ ਦੇਣਾ, ਖੁਸ਼ੀਆਂ ਦੇਣਾ, ਆਨੰਦ ਦੇਣਾ ਮੇਰੇ ਕਿਹਦੇ ਹੱਥ 'ਚ ਹੈ? ਉਹ ਮਾਲਿਕ ਦੇ ਹੱਥ 'ਚ ਹੈ। ਜਦੋਂ ਇਨਸਾਨ ਇਸ ਚੀਜ਼ ਤੇ ਵਿਸ਼ਵਾਸ ਕਰ ਲੈਂਦਾ ਤਾਂ ਫਿਰ ਉਹਦੀ ਟੈਨਸ਼ਨ, ਉਹਦੀ ਚਿੰਤਾ ਮੁੱਕਣੀ ਸ਼ੁਰੂ ਹੋ ਜਾਂਦੀ ਹੈ। ਇਹਨੂੰ ਇਦਾਂ ਸਮਝ ਲਓ ਕਿ ਥੋੜਾ ਖੁੱਲ੍ਹ ਕੇ ਸਮਝਾ ਦਈਏ ਤੁਹਾਨੂੰ ਕਿ ਜਿਸ ਤਰ੍ਹਾਂ ਇੱਕ ਬੱਚਾ ਸੋਚੇ ਕਿ ਬਈ ਮੈਂ ਇਹ ਦੁੱਧ ਨਹੀਂ ਪੀਣਾ ਮਾਂ ਦਾ, ਕਿਤੇ ਦੁੱਧ ਘਟ ਨਾ ਜਾਵੇ। ਬੋਲੋ, ਸਮਝਦੇ ਹੋ ਕਿ ਨਹੀਂ? ਕਿਤੇ ਹੁਣ ਮੈਂ ਦੁੱਧ ਪੀ ਲਿਆ, ਪਤਾ ਨਹੀਂ ਕੱਲ੍ਹ ਨੂੰ ਮਿਲਣਾ ਜਾਂ ਪਰਸੋਂ ਨੂੰ ਮਿਲਣਾ ਜਾਂ ਨਹੀਂ ਮਿਲਣਾ। ਜਾਂ ਇੱਕ ਬੰਦਾ ਸੋਚੇ ਕਿ ਲੈ ਜੇ ਮੈਂ ਖੂਹ ਚੋਂ ਪਾਣੀ ਪੀ ਲਿਆ ਤਾਂ ਪਤਾ ਨਹੀਂ ਕਿਤੇ ਪਾਣੀ ਘਟ ਨਾ ਜਾਵੇ, ਕੱਲ੍ਹ ਨੂੰ ਮਿਲਣਾ, ਪਰਸੋਂ ਨੂੰ ਮਿਲਣਾ ਜਾਂ ਨਹੀਂ। ਜਾਂ ਮੈਂ ਪੇੜ ਤੋਂ ਤੋੜ ਕੇ ਫਲ ਨਹੀਂ ਖਾਣਾ, ਕਿਤੇ ਫਲ ਤੋੜ ਲਿਆ, ਪਤਾ ਨਹੀਂ ਕੱਲ੍ਹ ਨੂੰ ਲੱਗਣਾ ਜਾਂ ਨਹੀਂ ਲੱਗਣਾ। ਬੋਲੋ, ਸਮਝਦੇ ਹੋ ਕਿ ਨਹੀਂ? ਜਿਹੜਾ ਇਨਸਾਨ ਇਦਾਂ ਦੀ ਸੋਚ ਰੱਖੇਗਾ, ਉਹ ਇਨਸਾਨ ਸਦਾ ਭੁੱਖਾ, ਦੁਖੀ, ਪਰੇਸ਼ਾਨ ਹੀ ਰਹੇਗਾ, ਕਿਉਂਕਿ ਉਹਦਾ ਧਿਆਨ ਕਿੱਧਰ ਰਹੇਗਾ? ਫਲ ਤੋੜ ਲਏ ਤਾਂ ਪੇੜਾਂ ਤੋਂ ਫਲ ਮੁੱਕ ਜਾਣੇ ਹੈ, ਪਾਣੀ ਪੀ ਲਿਆ ਤਾਂ ਖੂਹ ਚੋਂ ਪਾਣੀ ਮੁੱਕ ਜਾਣਾ ਹੈ। ਜਾਂ ਜਿੱਦਾਂ ਦੱਸਿਆ, ਛੋਟਾ ਬੱਚਾ ਸੋਚੇ ਕਿ ਮੈਂ ਗਊ ਦਾ ਦੁੱਧ ਪੀ ਲਿਆ ਜਾਂ ਮਾਤਾ ਦਾ ਦੁੱਧ ਪੀ ਲਿਆ ਤਾਂ ਕਿਤੇ ਦੁੱਧ ਨਾ ਮੁੱਕ ਜਾਵੇ। ਪਰ ਜਿਹਨੂੰ ਵਿਸ਼ਵਾਸ ਹੈ, ਉਹ ਟੈਨਸ਼ਨ ਨਹੀਂ ਲੈਂਦਾ। ਉਹਨੂੰ ਪਤਾ ਹੈ ਮੈਂ ਫਲ ਜਿੰਨੇ ਮਰਜ਼ੀ ਤੋੜਾਂ, ਕਿਉਂਕਿ ਦੁਬਾਰਾ ਫਲ ਲਾਉਣ ਵਾਲੀ ਬੜੀ ਸ਼ਕਤੀ ਉਹ ਪ੍ਰਮਾਤਮਾ ਹੈ, ਜਿਹਦੇ ਭੰਡਾਰਿਆਂ 'ਚ ਕਦੀ ਕਮੀ ਨਹੀਂ ਆਈ ਹੈ। ਚਾਹੇ ਮੈਂ ਹਰ ਸਾਲ ਪੇਟੀਆਂ ਭਰ ਭਰ ਕੇ ਫਲ ਤੋੜਾਂ, ਪਰ ਉਹ ਪ੍ਰਮਾਤਮਾ ਇੰਨਾ ਬੇਅੰਤ ਹੈ ਕਿ ਅਗਲੇ ਸਾਲ ਉਹਨਾਂ ਫਿਰ ਲਾ ਦੇਣੇ ਹੈ। ਚਾਹੇ ਖੂਹ ਚੋਂ ਬਾਲਟੀਆਂ ਕੱਢ ਕੱਢ ਕੇ ਪਾਣੀ ਦੀਆਂ ਪੀਵਾਂ, ਕਿਉਂਕਿ ਖੂਹ 'ਚ ਪਾਣੀ ਦੇਣ ਵਾਲਾ, ਬਣਾਉਣ ਵਾਲਾ ਉਹ ਪ੍ਰਮਾਤਮਾ ਹੈ, ਉਹਨਾਂ 'ਚ ਕਮੀ ਨਹੀਂ ਆਣ ਦੇਣੀ। ਚਾਹੇ ਮੈਂ ਗਊ ਚੋਂ, ਹਾਂ, ਗਊ ਬਿਰਧ ਹੋ ਜਾਂਦੀ ਹੈ ਤਾਂ ਗੱਲ ਹੋਰ ਹੋ ਜਾਂਦੀ ਹੈ, ਨਹੀਂ ਤਾਂ ਜਦ ਤੱਕ ਉਹ ਵਕਤ ਹੁੰਦਾ ਹੈ ਕਿ ਮੈਂ ਜਿੰਨਾ ਮਰਜ਼ੀ ਦੁੱਧ ਚੋਈ ਜਾਵਾਂ, ਅੱਜ ਦੁੱਧ ਦੀ ਬਾਲਟੀ ਭਰੀ, ਕੱਲ ਸ਼ਾਮ ਤੱਕ ਫਿਰ ਦੁੱਧ ਤਿਆਰ ਹੋ ਜਾਣਾ, ਕਿਉਂਕਿ ਉਹਦੇ ਅੰਦਰ ਦੁੱਧ ਤਿਆਰ ਕਰਨ ਵਾਲੀ ਸ਼ਕਤੀ ਉਹ ਪ੍ਰਮਾਤਮਾ ਹੈ। ਜਦੋਂ ਇਨਸਾਨ ਉਸ ਚੀਜ਼ ਤੇ ਯਕੀਨ ਕਰਦਾ ਤਾਂ ਫਿਰ ਬੰਦੇ ਨੂੰ ਕਦੀ ਕੋਈ ਚਿੰਤਾ, ਕੋਈ ਟੈਨਸ਼ਨ, ਕੋਈ ਕਮੀ ਰਹਿੰਦੀ ਨਹੀਂ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਮੈਂ ਜਿੰਨਾ ਮਰਜ਼ੀ ਉਹਦੀ ਰਹਿਮਤ ਦਾ ਇਸਤੇਮਾਲ ਕਰਾਂ, ਮੈਨੂੰ ਕਮੀ ਕਦੀ।
ਆ ਹੀ ਨਹੀਂ ਸਕਦੀ। ਸਮਝਦੇ ਹੋ ਕਿ ਨਹੀਂ? ਕਿਉਂਕਿ ਇਨਸਾਨ ਹਮੇਸ਼ਾ ਦੁਖੀ ਕਿਉਂ ਹੁੰਦਾ ਹੈ? ਹਾਏ ਕਿਤੇ ਆਹ ਚੀਜ਼ ਨਾ ਘਟ ਜਾਵੇ, ਹਾਏ ਕਿਤੇ ਉਹ ਚੀਜ਼ ਨਾ ਘਟ ਜਾਵੇ। ਹੁਣ ਤੁਸੀਂ ਕਿੰਨੇ ਸਾਲ ਤੋਂ ਆਕਸੀਜਨ ਲੈ ਰਹੇ ਹੋ, ਹਵਾ 'ਚ ਕਮੀ ਆਈ? ਕਿਉਂਕਿ ਇਹ ਕਿਹੜਾ ਸਰੋਤ ਹੈ ਦੇਣ ਵਾਲਾ? ਇਸ ਲਈ ਆਪਣੇ ਜੀਵਨ ਦੇ ਵਿੱਚ ਕਦੀ ਇਹ ਨਾ ਸੋਚੋ ਕਿ ਮੈਨੂੰ ਪੈਸੇ ਦੀ ਕਮੀ ਆ ਜਾਏਗੀ ਜਾਂ ਮੈਨੂੰ ਆਹ ਚੀਜ਼ ਦੀ ਕਮੀ ਆ ਜਾਏਗੀ, ਮੈਨੂੰ ਤੰਦਰੁਸਤੀ ਦੀ ਕਮੀ ਆ ਜਾਏਗੀ, ਆਉਣ ਵਾਲੇ ਸਮੇਂ 'ਚ ਕਿਤੇ ਮੈਂ ਬਿਮਾਰ ਨਾ ਜ਼ਿਆਦਾ ਹੋ ਜਾਵਾਂ, ਮੈਨੂੰ ਪਰੇਸ਼ਾਨੀਆਂ ਨਾ ਜ਼ਿਆਦਾ ਆਉਣ। ਇਹ ਸੋਚੋ ਕਿ ਸਾਰੀਆਂ ਚੀਜ਼ਾਂ ਦਾ ਦਾਤਾ ਇੱਕ ਪ੍ਰਮਾਤਮਾ ਹੈ। ਜੇ ਮੈਂ ਉਹਤੇ ਵਿਸ਼ਵਾਸ ਰੱਖਾਂ ਤਾਂ ਉਹ ਇੰਨਾ ਬੇਅੰਤ ਹੈ ਕਿ ਜਦੋਂ ਦਾ ਸੰਸਾਰ ਬਣਿਆ, ਨਾ ਉਹਨਾਂ ਕਿਸੇ ਚੀਜ਼ ਨੂੰ ਕਮੀ ਆਣ ਦਿੱਤੀ ਤਾਂ ਨਾ ਹੀ ਕਮੀ ਉਹਨੇ ਆਣ ਦੇਣੀ ਹੈ। ਕਮੀ ਕਦੋਂ ਆਉਂਦੀ ਹੈ? ਬਲੌਕੇਜ ਕਦੋਂ ਆਉਂਦੀ ਹੈ? ਜਦੋਂ ਅਸੀਂ ਕਮੀ ਬਾਰੇ ਸੋਚਣਾ ਸ਼ੁਰੂ ਕਰ ਦਿੰਦੇ ਹਾਂ। ਜਿੱਦਾਂ ਇਹਨੂੰ ਇਦਾਂ ਸਮਝ ਲਓ ਕਿ ਇੱਕ ਟੈਂਕੀ ਦੇ ਨਾਲ ਟੂਟੀ ਲੱਗੀ ਹੋਈ ਹੈ, ਆਪਾਂ ਜਦੋਂ ਖੋਲਾਂਗੇ ਪਾਣੀ ਆ ਹੀ ਜਾਣਾ ਹੈ। ਪਾਣੀ ਟੂਟੀ ਚੋਂ ਨਹੀਂ ਆ ਰਿਹਾ, ਟੈਂਕੀ ਚੋਂ ਆ ਰਿਹਾ ਹੈ। ਪਰ ਜੇ ਗੱਭੇ ਕੋਈ ਪੱਥਰ ਆ ਜਾਵੇ ਤਾਂ ਪਾਣੀ ਆਣਾ ਬੰਦ ਹੋ ਜਾਣਾ ਹੈ। ਪਰ ਇਹਦਾ ਮਤਲਬ ਇਹ ਨਹੀਂ ਕਿ ਟੈਂਕੀ 'ਚ ਪਾਣੀ ਖਤਮ ਹੋ ਗਿਆ, ਇਹਦਾ ਮਤਲਬ ਗੱਭੇ ਕੁਝ ਬਲੌਕੇਜ ਆ ਗਈ ਹੈ। ਬਲੌਕੇਜ ਨੂੰ ਹਟਾ ਦਿਓ, ਪਾਣੀ ਫਿਰ ਸ਼ੁਰੂ ਹੋ ਜਾਏਗਾ। ਇਦਾਂ ਹੀ ਉਹ ਪ੍ਰਭੂ ਦੇ ਘਰ 'ਚ ਕੋਈ ਕਮੀ ਨਹੀਂ ਹੈ। ਅਸੀਂ ਆਪਣੀ ਸੋਚ ਨਾਲ ਇੱਕ ਬਲੌਕੇਜ ਪੈਦਾ ਕਰ ਲੈਂਦੇ ਹਾਂ। ਸਮਝਦੇ ਹੋ ਕਿ ਨਹੀਂ? ਇਸ ਲਈ ਬਲੌਕੇਜ ਨੂੰ ਕਿੱਦਾਂ ਹਟਾ ਸਕਦੇ ਹਾਂ? ਕਿ ਵਿਸ਼ਵਾਸ ਕਰੀਏ ਕਿ ਮੇਰਾ ਮਾਲਿਕ ਬੇਅੰਤ ਹੈ, ਉਹਦੇ ਘਰ 'ਚ ਕੋਈ ਕਮੀ ਨਹੀਂ ਹੈ, ਉਹਦੇ ਘਰ 'ਚ ਸਾਰੀਆਂ ਖੁਸ਼ੀਆਂ ਹੈ, ਉਹਦੇ ਘਰ 'ਚ ਸਾਰੀਆਂ ਸਮਰਿੱਧੀਆਂ ਹੈ, ਸਾਰੀਆਂ ਦਾਤਾਂ ਮੇਰੇ ਰੱਬ ਦੇ ਘਰ 'ਚ ਹੈ। ਬਸ ਮੈਂ ਕਰਮ ਕਰਨਾ ਹੈ ਤਾਂ ਉਹਨਾਂ ਦੇਣਾ ਬਹੁਤ ਹੈ ਮੈਨੂੰ, ਬਹੁਤ ਦੇਣਾ ਹੈ ਮੈਨੂੰ। ਬੋਲੋ, ਸਮਝਦੇ ਹੋ ਕਿ ਨਹੀਂ? ਨਹੀਂ ਤਾਂ ਇੱਥੇ ਬਹੁਤ ਜੀਵ ਐਦਾਂ ਦੇ ਬੈਠੇ ਹੈ ਕਿ ਜਿਨ੍ਹਾਂ ਦੇ ਸਿਰ ਤੇ ਕਿੰਨਾ ਹੀ ਕਰਜ਼ੇ ਸੀ, ਸਾਹਮਣੇ ਹੀ ਬੈਠਾ ਹੈ, ਕਿੰਨੇ ਕਰਜ਼ੇ ਸੀ, ਪਰ ਅੱਜ ਉਹ ਕਹਿੰਦਾ, ਮਾਲਕੋ, ਸਾਰੇ ਕਰਜ਼ੇ ਉਤਰ ਗਏ, ਕਿਉਂਕਿ ਮੈਂ ਕਰਜ਼ੇ ਵੱਲ ਨਹੀਂ, ਮਾਲਕ ਦੀ ਰਹਿਮਤ ਵੱਲ ਦੇਖਣਾ ਸ਼ੁਰੂ ਕਰ ਦਿੱਤਾ, ਮਾਲਕ ਦੀਆਂ ਬਖਸ਼ਿਸ਼ਾਂ ਵੱਲ ਦੇਖਣਾ ਸ਼ੁਰੂ ਕਰ ਦਿੱਤਾ ਕਿ ਮੇਰਾ ਮਾਲਕ ਮੇਰੇ ਨਾਲ ਹੈ, ਉਹਦੀ ਰਹਿਮਤ ਹੈ, ਤਾਂ ਮੈਂ ਸਾਰੀਆਂ ਚਿੰਤਾਵਾਂ ਤੋਂ, ਸਾਰੀਆਂ ਪਰੇਸ਼ਾਨੀਆਂ, ਬਿਮਾਰੀਆਂ ਤੋਂ ਮੁਕਤ ਹੋ ਜਾਣਾ ਹੈ। ਇਸ ਲਈ ਤੁਹਾਨੂੰ ਬਾਰ-ਬਾਰ ਅਸੀਂ ਕਿਉਂ ਕਹਿੰਦੇ ਹਾਂ ਕਿ ਵਿਸ਼ਵਾਸ ਕਰਨਾ ਸ਼ੁਰੂ ਕਰੋ, ਕਿਉਂਕਿ ਵਿਸ਼ਵਾਸ ਹੀ ਇਨਸਾਨ ਨੂੰ ਉਹ ਖੁਸ਼ੀਆਂ ਦੇ ਸਰੋਤ ਤੱਕ ਲੈ ਕੇ ਜਾਂਦਾ ਹੈ। ਇਹ ਸਾਡਾ ਕਨੈਕਸ਼ਨ ਪ੍ਰਭੂ ਨਾਲ ਜੋੜਦਾ ਹੈ ਔਰ ਉਹਦੇ ਘਰ 'ਚ ਕਮੀ ਕੋਈ ਨਹੀਂ ਹੈ। ਇਸ ਲਈ ਫਿਰ ਇੱਕ ਵਾਰ ਕਵਾਂਗੇ, ਪੇੜ ਤੋਂ ਜਿੰਨੇ ਮਰਜ਼ੀ ਫਲ ਤੋੜ ਲਓ, ਜਦੋਂ ਰੁੱਤ ਆਣੀ ਹੈ ਦੁਬਾਰਾ ਫਲ ਫਿਰ ਉਹਨੂੰ ਲੱਗਣੇ, ਕਿਉਂਕਿ ਇਹ ਫਲ ਦਾ ਸਰੋਤ ਕੋਈ ਬੰਦਾ ਨਹੀਂ ਹੈ ਜਿਹਦੇ ਕੋਲ ਘਟ ਜਾਵੇ। ਇਹ ਫਲਾਂ ਦਾ ਪੈਦਾ ਕਰਨ ਵਾਲਾ ਸਰੋਤ, ਜਿੱਥੋਂ ਸਭ ਕੁਝ ਆ ਰਿਹਾ, ਉਹ ਪ੍ਰਮਾਤਮਾ ਹੈ। ਔਰ ਉਹ ਇੰਨਾ ਬੇਅੰਤ ਹੈ ਕਿ ਜਿੰਨਾ ਮਰਜ਼ੀ ਲਈ ਜਾਈਏ, ਦਿੰਦਾ ਦੇਹ ਲੈਂਦੇ ਥਕ ਪਾਹੀ, ਜੁਗਾ ਜੁਗੰਤਰ ਖਾਹੀ ਖਾਹੀ। ਬੰਦਾ ਮਰ ਸਕਦਾ ਹੈ, ਪਰ ਉਹਦੀਆਂ ਦਾਤਾਂ। ਹੁਣ ਇੱਕ ਪੇੜ ਹੈ, ਤੁਸੀਂ 50 ਸਾਲ ਜੀਂਦੇ ਹੋ, 100 ਸਾਲ ਜੀਂਦੇ ਹੋ, ਫਲ ਖਾਂਦੇ ਰਹੋ, ਕੱਲ੍ਹ ਨੂੰ ਤੁਸੀਂ ਮਰ ਜਾਵੋਗੇ ਤਾਂ ਤੁਹਾਡੇ ਬੱਚੇ ਖਾਂਦੇ ਰਹਿਣਗੇ, ਕਿਉਂਕਿ ਉਹ ਜਦੋਂ ਤੱਕ ਪੇੜ ਰਹਿਣਾ ਹੈ, ਫਲ ਤਾਂ ਉਹਨੂੰ ਲੱਗਦੇ ਰਹਿਣੇ ਹੈ। ਬੰਦਾ ਆਂਦਾ ਹੈ, ਮੁੱਕ ਜਾਂਦਾ ਹੈ, ਪਰ ਉਹਦੀਆਂ ਦਾਤਾਂ ਚੱਲਦੀਆਂ ਰਹਿੰਦੀਆਂ ਹੈ।
ਸਮਝ ਰਹੇ ਹੋ ਕਿ ਨਹੀਂ? ਅੱਜ ਬੰਦਾ 100 ਸਾਲ ਦੀ ਜ਼ਿੰਦਗੀ ਜੀ ਕੇ ਚਲਾ ਜਾਂਦਾ ਹੈ, ਪਰ ਸੂਰਜ ਫਿਰ ਵੀ ਪ੍ਰਕਾਸ਼ ਦੇ ਰਿਹਾ, ਹਵਾਵਾਂ ਫਿਰ ਵੀ ਵਗ ਰਹੀਆਂ ਹੈ, ਇਹ ਕੁਦਰਤ ਫਿਰ ਵੀ ਆਪਣਾ ਕੰਮ ਕਰ ਰਹੀ ਹੈ। ਉਹ ਕਹਿੰਦੇ ਲੱਖਾਂ ਲੋਕ ਆਏ, ਲੱਖਾਂ ਚਲੇ ਗਏ, ਪਰ ਕੁਦਰਤ ਉੱਥੇ ਹੀ ਖੜੀ ਹੈ। ਉਹਨੇ ਨਾ ਕੋਈ ਕਮੀ ਆਣ ਦਿੱਤੀ ਤਾਂ ਨਾ ਹੀ ਕਮੀ ਆਣੀ ਹੈ। ਬਸ ਉਸ ਰੱਬ ਤੇ ਵਿਸ਼ਵਾਸ ਕਰਨਾ ਸ਼ੁਰੂ ਕਰੀਏ ਕਿ ਮੈਨੂੰ ਆਪਣੇ ਮਾਲਕ ਤੇ ਪੂਰਾ ਯਕੀਨ ਹੈ, ਜਿਸ ਨੇ ਮੈਨੂੰ ਜੀਵਨ ਦਿੱਤਾ, ਮੈਨੂੰ ਕਮੀ ਕੋਈ ਨਹੀਂ ਆਏਗੀ। ਇਹ ਵਿਸ਼ਵਾਸ ਕਰਨ 'ਚ ਇੱਕ ਆਨੰਦ ਹੈ, ਇੱਕ ਸ਼ਾਂਤੀ ਹੈ। ਹੁਣ ਇਹਦਾ ਮਤਲਬ ਇਹ ਵੀ ਨਹੀਂ ਹੈ ਕਿ ਵਿਸ਼ਵਾਸ ਕਰ ਲਿਆ, ਕਮੀ ਨਹੀਂ ਆਏਗੀ ਤਾਂ ਮੈਂ ਬੈਠਾ ਹੀ ਰਵਾਂ। ਇੱਥੇ ਪਹਿਲਾਂ ਹੀ ਦੱਸਿਆ ਕਿ ਰੱਬ ਵੀ ਉਹਨਾਂ ਦੀ ਮਦਦ ਕਰਦਾ ਜਿਹੜੇ ਆਪਣੀ ਮਦਦ ਕਰਨ ਨੂੰ ਤਿਆਰ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਫਰਜ਼ ਕਰੋ ਤੁਸੀਂ ਬਿਮਾਰ ਹੋ, ਤਾਂ ਜੇ ਸੋਚੋ ਮੈਂ ਬੈਠਾ ਹਾਂ, ਮੈਂ ਕੋਸ਼ਿਸ਼ ਨਹੀਂ ਕਰਨੀ, ਮੈਂ ਬੈਠਾ ਹੀ ਰਹਿਣਾ, ਬਸ ਰੱਬ ਠੀਕ ਕਰੇ, ਤਾਂ ਰੱਬ ਕਹਿੰਦਾ ਨਹੀਂ, ਤੂੰ ਕੋਸ਼ਿਸ਼ ਕਰ ਕਿ ਮੈਂ ਠੀਕ ਹੋਣਾ ਚਾਹੁੰਦਾ ਹਾਂ, ਔਰ ਉਹ ਠੀਕ ਹੋਣ ਵਾਸਤੇ ਜੋ ਮੇਰੇ ਕਦਮ ਉਠਾਉਣ ਦੀ ਲੋੜ ਹੈ, ਮੈਂ ਉਹ ਉਠਾਣੇ ਹੈ, ਬਾਕੀ ਰਹਿਮਤ ਮਾਲਿਕ ਜ਼ਰੂਰ ਕਰੇਗਾ। ਇਹਨੂੰ ਕਹਿੰਦੇ ਆਪਣੇ ਵਾਸਤੇ ਕੋਸ਼ਿਸ਼ ਕਰਨਾ। ਸਮਝਦੇ ਹੋ ਕਿ ਨਹੀਂ? ਜਿੱਦਾਂ ਹੀ ਕਈ ਵਾਰ ਇਸ਼ਾਰਾ ਕਰੀਦਾ ਨਾ ਕਿ ਇੱਕ ਬੰਦਾ ਬਹੁਤ ਹੈਲਦੀ ਹੈ, ਫਰਜ਼ ਕਰੋ ਉਹਦਾ ਵਜ਼ਨ ਕੁਇੰਟਲ ਹੈ, ਹੁਣ ਉਹ ਕਹੇ ਰੱਬ ਹੀ ਮੈਨੂੰ ਪਤਲਾ ਕਰੇ, ਤਾਂ ਬੈਠੇ ਬੈਠੇ ਰੱਬ ਪਤਲਾ ਕਰ ਦੇਗਾ? ਬੋਲੋ, ਸਮਝਦੇ ਹੋ ਕਿ ਨਹੀਂ? ਪਰ ਜੇ ਹੁਣ ਕਹੇ ਮੈਂ ਕੋਸ਼ਿਸ਼ ਕਰਨੀ ਹੈ, ਮੈਂ ਰੋਜ਼ ਸੈਰ ਕਰਨੀ ਹੈ, ਮੈਂ ਰੋਜ਼ ਐਕਸਰਸਾਈਜ਼ ਕਰਨੀ ਹੈ, ਮੈਂ ਰੋਜ਼ ਰਨਿੰਗ ਤੇ ਜਾਣਾ ਹੈ, ਇਹਦਾ ਮਤਲਬ ਆਪਣੇ ਵਾਸਤੇ ਕੁਝ ਕਰ ਰਿਹਾ ਹੈ, ਤਾਂ ਉਹਦੀ ਕੋਸ਼ਿਸ਼ ਨੂੰ ਦੇਖ ਕੇ ਕੁਦਰਤ ਨੇ ਵੀ ਕਿਰਪਾ ਕਰਨੀ ਸ਼ੁਰੂ ਕਰ ਦੇਣੀ ਕਿ ਲੈ ਬਈ, ਹੁਣ ਤੈਨੂੰ ਇਹ ਤੇਰਾ ਮਕਸਦ, ਇਹ 'ਚ ਸਫਲਤਾ ਮਿਲੇਗੀ, ਸਫਲਤਾ ਵੀ ਜਲਦੀ ਮਿਲੇਗੀ। ਇਸ ਲਈ ਕਰਮ ਕਰਨਾ, ਕੋਸ਼ਿਸ਼ ਕਰਨਾ ਇਨਸਾਨ ਦਾ ਫਰਜ਼ ਹੈ। ਇਸ ਲਈ ਜੇ ਚਾਹੁੰਦੇ ਹੋ ਕਿ ਪ੍ਰਮਾਤਮਾ ਮੇਰੀ ਮਦਦ ਕਰੇ, ਤਾਂ ਫਿਰ ਉਹਦੇ ਵਾਸਤੇ ਕੋਸ਼ਿਸ਼ ਕਰਨੀ ਹੈ। ਔਰ ਇੱਕ ਗੱਲ ਇਹ ਵੀ ਕਹਾਂਗੇ ਕਿ ਜਿਹੜੇ ਜੀਵ ਚੱਲ ਕੇ ਆਪਣੇ ਘਰ ਤੋਂ ਦਰਬਾਰ ਤੱਕ ਆਏ ਆ ਨਾ, ਤਾਂ ਸਮਝ ਲਓ ਇਹ ਤੁਹਾਡੀ ਕੋਸ਼ਿਸ਼ ਹੈ ਕਿ ਮਾਲਕ ਦੀ ਰਹਿਮਤ ਨੂੰ ਪ੍ਰਾਪਤ ਕਰਨ ਦੀ, ਔਰ ਅਗਰ ਆ ਗਏ ਹੋ ਤਾਂ ਮਾਲਕ ਨੇ ਰਹਿਮਤ ਵੀ ਜ਼ਰੂਰ ਕਰਨੀ ਹੈ। ਤਾਂ ਜੇ ਬੰਦਾ ਘਰ ਬੈਠਾ ਹੀ ਸੋਚੀ ਜਾਵੇ ਮੈਂ ਨਹੀਂ ਕਿਤੇ ਜਾਣਾ, ਮੈਂ ਇੱਥੇ ਬੈਠੇ ਹੀ ਰਹਿਮਤ ਹੋਵੇ ਤਾਂ ਹੋਵੇ, ਤਾਂ ਫਿਰ ਰੱਬ ਕਹਿੰਦਾ ਜੇ ਤੂੰ ਨਹੀਂ ਕੋਸ਼ਿਸ਼ ਕਰੇਗਾ, ਤੂੰ ਨਹੀਂ ਕਦਮ ਵਧਾਏਗਾ, ਤਾਂ ਫਿਰ ਮੇਰੀ ਰਹਿਮਤ ਕਿੱਦਾਂ ਤੂੰ ਹਾਸਲ ਕਰੇਗਾ? ਪਰ ਜਦੋਂ ਬੰਦਾ ਸੋਚਦਾ ਹੈ ਮੈਨੂੰ ਆਹ ਪ੍ਰੋਬਲਮ ਹੈ, ਮੈਂ ਮਿਹਨਤ ਕਰਨੀ ਹੈ, ਫਕੀਰਾਂ, ਗੁਰੂਆਂ, ਰਹਿਬਰਾਂ ਤੱਕ ਚੱਲ ਕੇ ਜਾਣਾ ਹੈ, ਤਾਂ ਇਹਦਾ ਮਤਲਬ ਮੈਂ ਕੋਸ਼ਿਸ਼ ਕਰ ਰਿਹਾ, ਹੁਣ ਰੱਬ ਦੀ ਰਹਿਮਤ ਵੀ ਜ਼ਰੂਰ ਹੋਏਗੀ। ਇਹ ਵਿਸ਼ਵਾਸ ਰੱਖਣਾ ਹੈ। ਬੋਲੋ, ਰੱਖੋਗੇ ਕਿ ਨਹੀਂ? ਇਸ ਕਰਕੇ ਆਪਣੇ ਅੰਦਰ ਇਹ ਵਿਸ਼ਵਾਸ ਰੱਖਣਾ ਹੈ। ਔਰ ਜਿੱਦਾਂ ਦੱਸਿਆ, ਸੰਤ ਪਲਟੂ ਦਾਸ ਦਾ ਸ਼ਬਦ ਇੱਕ ਵਾਰ ਫਿਰ ਦੁਹਰਾਵਾਂਗੇ ਕਿ ਸੰਗਤ ਐਸੀ ਕੀਜੀਏ ਜਹਾਂ ਉਪਜੇ ਸਤ ਗਿਆਨ, ਪਲਟੂ ਤਹਾਂ ਨਾ ਬੈਠੀਏ ਘਟ ਕੀ ਹੋਵੇ ਹਾਨ। ਕਿ ਉੱਥੇ ਨਹੀਂ ਬੈਠਣਾ ਜਿੱਥੇ ਘਟ ਯਾਨੀ ਸਾਡੇ ਅੰਦਰ ਦਾ ਨੁਕਸਾਨ ਹੋਵੇ, ਸਾਡੇ ਅੰਦਰ ਦੀ ਕੋਈ ਹਾਨੀ ਹੋਵੇ। ਕਿਉਂਕਿ ਕਈ ਜਗ੍ਹਾ ਇਦਾਂ ਦੀਆਂ ਚੀਜ਼ਾਂ ਚੱਲਦੀਆਂ ਕਿ ਜਦੋਂ ਉਹ ਚੀਜ਼ਾਂ ਸਾਡੇ ਮੂੰਹ ਦੇ ਜ਼ਰੀਏ ਅੰਦਰ ਜਾਣ, ਯਾਨੀ ਖਾ ਲਈਏ ਕੁਝ ਬੁਰਾ, ਸੁਣੀਏ ਕੁਝ ਬੁਰਾ, ਦੇਖੀਏ ਕੁਝ ਬੁਰਾ, ਤਾਂ ਉਹਦਾ ਨੁਕਸਾਨ ਸਾਡੇ ਜੀਵਨ ਤੇ ਹੋ ਕੇ ਰਹਿੰਦਾ। ਉਹ ਕਹਿੰਦੇ ਐਸੀ ਜਗ੍ਹਾ ਨਹੀਂ ਬੈਠਣਾ। ਇਸ ਲਈ ਉੱਥੇ ਬੈਠ ਕਿ ਜਿੱਥੇ ਸਤਗਿਆਨ, ਉਹ ਚੀਜ਼ ਤੈਨੂੰ ਹਾਸਲ ਹੋਵੇ ਜਿਹਦੇ ਨਾਲ ਤੇਰਾ ਜੀਵਨ ਖੁਸ਼ੀਆਂ ਨਾਲ, ਆਨੰਦ ਨਾਲ, ਵਿਸ਼ਵਾਸ ਨਾਲ ਭਰ ਜਾਵੇ। ਇਸ ਲਈ ਅੱਜ ਤੋਂ ਇਹ ਵਿਸ਼ਵਾਸ ਕਰਨਾ ਸ਼ੁਰੂ ਕਰੋ ਕਿ मैं कौन हूँ? ਜਦੋਂ ਆਵੇ ਨਾ ਅੰਦਰੋਂ ਜਵਾਬ, मैं कौन हूँ, ਤਾਂ ਠੀਕ ਹੈ, ਸਰੀਰ ਤਾਂ ਹੈ ਹੀ, ਇਹਦਾ ਨਾਮ ਤਾਂ ਹੈ ਹੀ, ਪਰ ਅੰਦਰ ਆਣਾ, ਮੈਂ ਪਰਮਾਤਮਾ ਦਾ ਹੀ ਰੂਪ ਹਾਂ, ਉਹਦਾ ਅੰਸ਼ ਹਾਂ ਮੈਂ। ਅੰਸ਼ ਦਾ ਮਤਲਬ ਉਹ ਮੇਰੇ ਅੰਦਰ ਆ ਤਾਂ ਮੈਂ ਉਹਦੇ ਅੰਦਰ ਹੈ, ਉਹ ਮੇਰੇ ਤੋਂ ਜੁਦਾ ਨਹੀਂ ਤਾਂ ਮੈਂ ਉਸ ਤੋਂ ਜੁਦਾ ਨਹੀਂ। ਇਸ ਲਈ ਕਦੇ ਵੀ ਕੋਈ ਪ੍ਰੋਬਲਮ ਆਵੇ ਨਾ, ਫਰਜ਼ ਕਰੋ ਕੋਈ ਇਦਾਂ ਦੀ ਚੀਜ਼ ਤੁਹਾਡੇ ਸਾਹਮਣੇ ਆਵੇ, ਤਾਂ ਅੰਦਰ ਆਪਣੇ ਆਪ ਨੂੰ ਅੱਖਾਂ ਬੰਦ ਕਰਕੇ ਕਹੋ ਜਾਂ ਸ਼ੀਸ਼ੇ ਮੂਹਰੇ ਖੜ੍ਹ ਕੇ ਅੱਖਾਂ 'ਚ ਅੱਖਾਂ ਪਾ ਕੇ ਕਹੋ ਕਿ ਮੈਂ ਇਸ ਮੁਸੀਬਤ ਤੋਂ ਹਾਰ ਨਹੀਂ ਮੰਨ ਸਕਦਾ, ਜਾਂ ਮੈਂ ਇਸ ਬਿਮਾਰੀ ਤੋਂ ਹਾਰ ਨਹੀਂ ਮੰਨ ਸਕਦਾ, ਮੈਂ ਇਸ ਪਰੇਸ਼ਾਨੀ ਤੋਂ ਹਾਰ ਨਹੀਂ ਮੰਨ ਸਕਦਾ, ਕਿਉਂਕਿ ਮੈਂ ਪਰਮਾਤਮਾ ਦਾ ਅੰਸ਼ ਹਾਂ ਔਰ ਪਰਮਾਤਮਾ ਨਾ ਕਦੀ ਹਾਰਿਆ ਹੈ, ਨਾ ਹਾਰ ਸਕਦਾ ਹੈ, ਔਰ ਉਹਦਾ ਹੀ ਨੂਰ ਮੇਰੇ ਅੰਦਰ ਹੈ। ਮੈਂ ਵੀ ਕਦੀ ਹਾਰ ਨਹੀਂ ਸਕਦਾ। ਜੇ ਮੈਂ ਕੋਸ਼ਿਸ਼ ਕਰੂੰਗਾ, ਮੈਨੂੰ ਕਾਮਯਾਬੀ ਜ਼ਰੂਰ ਮਿਲੇਗੀ। ਇਹ ਵਿਸ਼ਵਾਸ ਰੱਖਣਾ ਹੈ, ਇਹ ਆਪਣੇ ਅੰਦਰ ਯਕੀਨ ਰੱਖਣਾ ਹੈ, ਕਿਉਂਕਿ ਜਦੋਂ ਇਦਾਂ ਦੀ ਸੋਚ ਤੁਹਾਡੇ ਅੰਦਰ ਆਏਗੀ ਨਾ, ਤੁਹਾਨੂੰ ਉਹ ਸ਼ਕਤੀ ਮਿਲੇਗੀ ਜਿਹੜੀ ਹਰ ਮੁਸੀਬਤ ਦਾ ਸਾਹਮਣਾ ਕਰਨ ਲਈ ਤੁਹਾਨੂੰ ਰੈਡੀ ਕਰ ਦੇਗੀ। ਸਮਝ ਆ ਰਹੀ ਕਿ ਨਹੀਂ? ਜ਼ਰਾ ਹੁਣੇ ਫੀਲ ਕਰਕੇ ਦੇਖੋ ਤੁਸੀਂ ਕਿ ਮੇਰੇ ਅੰਦਰ, ਮੇਰੇ ਰੋਮ ਰੋਮ 'ਚ ਉਹ ਮਾਲਕ ਦੀ, ਪਰਮਾਤਮਾ ਦੀ ਸ਼ਕਤੀ ਕੰਮ ਕਰਦੀ ਹੈ, ਜਿਸ ਨੇ ਮੈਨੂੰ ਪੈਦਾ ਕੀਤਾ ਹੈ। ਕਿਉਂਕਿ ਆਤਮਾ ਕਿੱਥੇ ਹੈ? ਉਹ ਰੋਮ ਰੋਮ 'ਚ ਸਮਾਈ ਹੋਈ ਹੈ। ਜਿੱਦਾਂ ਕਹਿੰਦੇ ਨੇ ਕਿ ਕਮਰੇ ਵਿੱਚ ਮੋਮਬੱਤੀ ਜਗਾ ਦਿਓ ਤਾਂ ਪ੍ਰਕਾਸ਼ ਪੂਰੇ ਕਮਰੇ 'ਚ ਸਮਾ ਜਾਂਦਾ ਹੈ, ਇਸੇ ਤਰ੍ਹਾਂ ਪਰਮਾਤਮਾ ਦਾ ਨੂਰ ਮੇਰੇ ਰੋਮ ਰੋਮ 'ਚ ਸਮਾਇਆ ਹੋਇਆ ਹੈ। ਤਾਂ ਜੇ ਉਹਦਾ ਨੂਰ ਮੇਰੇ ਅੰਦਰ ਹੈ, ਤਾਂ ਮੈਂ ਬਿਮਾਰੀ ਤੋਂ ਹਾਰ ਮੰਨ ਲਵਾਂ, ਮੈਂ ਛੋਟੀ ਛੋਟੀਆਂ ਪਰੇਸ਼ਾਨੀਆਂ ਤੋਂ ਹਾਰ ਮੰਨ ਲਵਾਂ, ਮੈਂ ਆਹ ਪ੍ਰੋਬਲਮ ਤੋਂ ਹਾਰ ਮੰਨ ਲਵਾਂ? ਨਹੀਂ, ਇਹ ਪ੍ਰੋਬਲਮ ਦਾ ਅੰਤ ਹੋਏਗਾ, ਇਹ ਬਿਮਾਰੀ ਦਾ ਅੰਤ ਹੋਏਗਾ ਔਰ ਜਿੱਤੇਗਾ ਤਾਂ ਮੇਰਾ ਮਾਲਿਕ, ਕਿਉਂਕਿ ਮੇਰਾ ਮਾਲਿਕ ਬੇਅੰਤ ਹੈ, ਉਹਦੀਆਂ ਰਹਿਮਤਾਂ ਦਾ ਕੋਈ ਅੰਤ ਨਹੀਂ ਹੈ। ਤੁਹਾਨੂੰ ਇੰਨੀ ਹਿੰਮਤ ਅੰਦਰੋਂ ਮਿਲੇਗੀ ਕਿ ਤੁਸੀਂ ਤਿਆਰ ਹੋ ਜਾਓਗੇ ਕਿ ਲਿਆਓ ਬਈ, ਦੱਸੋ ਕੀ ਪ੍ਰੋਬਲਮ ਹੈ, ਦੱਸੋ ਕੀ ਪਰੇਸ਼ਾਨੀ, ਮੈਂ ਇਹਦਾ ਸਾਹਮਣਾ ਕਰਨ ਨੂੰ ਤਿਆਰ ਹਾਂ। ਔਰ ਜਦੋਂ ਤੁਸੀਂ ਕਿਸੇ ਚੀਜ਼ ਦਾ ਸਾਹਮਣਾ ਕਰਨ ਨੂੰ ਤਿਆਰ ਹੋ ਜਾਂਦੇ ਹੋ, ਆਪਣੇ ਆਪ ਹੀ ਛੋਟੀ ਲੱਗਣੀ ਸ਼ੁਰੂ ਹੋ ਜਾਂਦੀ ਹੈ। ਇਹ ਗੱਲ ਯਾਦ ਰੱਖਣਾ ਸਾਰਿਆਂ ਨੇ। ਜਿੱਦਾਂ ਬੰਦਾ ਕਹਵੇ ਨਾ, ਉਹ ਪਹਾੜ ਚੜ੍ਹਨਾ ਹੈ, ਜਦ ਤੱਕ ਤਿਆਰੀ ਨਾ ਹੋਵੇ, ਦੇਖ ਦੇਖ ਕੇ ਬਹੁਤ ਉੱਚਾ ਹੈ, ਬਹੁਤ ਬੜਾ ਹੈ। ਪਰ ਜਦੋਂ ਬੰਦਾ ਸੋਚ ਲਵੇ ਨਾ, ਲੈ ਚੜ੍ਹਨਾ ਆ, ਕਦਮ ਵਧਾ ਦੇਵੇ, ਰੱਖ ਦੇਵੇ ਕਦਮ ਚੜ੍ਹਨ ਵਾਸਤੇ, ਤਾਂ ਫਿਰ ਜਿੱਦਾਂ ਜਿੱਦਾਂ ਕਦਮ ਵਧਾਉਂਦਾ ਰਹਿੰਦਾ, ਪਹਾੜ ਛੋਟਾ ਹੁੰਦਾ ਰਹਿੰਦਾ ਹੈ, ਕਿਉਂਕਿ ਬੰਦਾ ਉੱਪਰ ਜਾਂਦਾ ਰਹਿੰਦਾ ਹੈ। ਫਿਰ ਆਖਰ ਟਾਈਮ ਆਉਂਦਾ ਕਿ ਲੈ, ਜਿਹਨੂੰ ਥੱਲਿਓਂ ਖੜਾ ਐਡਾ ਵੱਡਾ ਸਮਝਦਾ ਸੀ, ਉਹ ਤਾਂ ਹੈ ਹੀ ਛੋਟਾ ਜਿਹਾ। ਬੋਲੋ, ਸਮਝਦੇ ਹੋ ਕਿ ਨਹੀਂ? ਇਹਨੂੰ ਕਹਿੰਦੇ ਆ ਹਿੰਮਤ, ਹੌਸਲਾ, ਕਿ ਕਿਸੇ ਮੁਸੀਬਤ ਦੇ ਪਹਾੜ ਨੂੰ ਦੇਖ ਕੇ ਡਰ ਕੇ ਖੜਨਾ ਨਹੀਂ ਹੈ, ਆਪਣੇ ਮਾਲਕ ਦੇ ਵਿਸ਼ਵਾਸ ਨਾਲ ਉਹਦੇ ਸਿਖਰ ਤੇ ਪਹੁੰਚਣ ਵਾਸਤੇ ਕਦਮ ਵਧਾਣਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਇਸ ਲਈ ਆਪਣੀ ਹਿੰਮਤ ਨੂੰ, ਆਪਣੇ ਹੌਸਲੇ ਨੂੰ ਬੁਲੰਦ ਕਰਨਾ। ਇਸ ਲਈ ਇੱਥੇ ਇੱਕ ਛੋਟਾ ਜਿਹਾ ਸ਼ਬਦ ਬੋਲਾਂਗੇ ਔਰ ਫਿਰ ਸਤਸੰਗ ਨੂੰ ਸਮਾਪਤੀ ਤਰਫ ਲੈ ਕੇ ਜਾਵਾਂਗੇ ਕਿ ਕੀਆ ਭਰੋਸਾ ਸਾਹਿਬ ਕਾ, ਸ਼ੰਕਾ ਰਹੀ ਨਾ ਲੇਸ। ਇਹ ਵੀ ਸੰਤ ਪਲਟੂ ਦਾਸ ਜੀ ਦਾ ਸ਼ਬਦ ਹੈ ਕਿ ਮੈਂ ਆਪਣੇ ਜਦੋਂ ਪ੍ਰਮਾਤਮਾ ਦਾ, ਉਹ ਮਾਲਿਕ ਦਾ, ਉਹ ਸੱਚੇ ਸਾਹਿਬ ਦਾ ਭਰੋਸਾ ਕੀਤਾ ਨਾ, ਤਾਂ ਮੇਰੇ ਅੰਦਰ ਇੱਕ ਲੇਸ਼ ਮਾਤਰ ਵੀ ਸ਼ੰਕਾ ਨਹੀਂ ਰਹੀ। ਇਸ ਲਈ ਉਹ ਦੱਸਦੇ ਹੈ ਕਿ ਕੀਆ ਭਰੋਸਾ ਸਾਹਿਬ ਕਾ, ਸ਼ੰਕਾ ਰਹੀ ਨਾ ਲੇਸ, ਸਾਹਿਬ ਫਿਰ ਰਕਸ਼ਾ ਕਰੇ, ਧਰ ਧਰ ਨਾਨਾ ਭੇਸ਼। ਸੰਤ ਪਲਟੂ ਦਾਸ ਕਹਿੰਦੇ ਹੈ ਕਿ ਜਦੋਂ ਮੈਂ ਆਪਣੇ ਮਾਲਿਕ ਦਾ ਭਰੋਸਾ ਕੀਤਾ ਨਾ, ਸਾਰੀਆਂ ਸ਼ੰਕਾਵਾਂ ਨੂੰ ਛੱਡ ਕੇ ਜਦੋਂ ਮੈਂ ਆਪਣੇ ਰੱਬ ਤੇ ਭਰੋਸਾ ਕੀਤਾ ਕਿ ਮੇਰਾ ਮਾਲਿਕ ਮੇਰੇ ਨਾਲ ਹੈ, ਕਹਿੰਦੇ ਸਾਹਿਬ ਫਿਰ ਰਕਸ਼ਾ ਕਰੇ ਧਰ ਧਰ ਨਾਨਾ ਭੇਸ਼, ਕਿ ਫਿਰ ਪ੍ਰਮਾਤਮਾ ਆਪ ਹੀ ਰਕਸ਼ਾ ਕਰਦਾ ਹੈ ਕਈ ਰੂਪਾਂ 'ਚ ਆ ਕੇ। ਧਰ ਧਰ ਨਾਨਾ ਭੇਸ਼, ਨਾਨਾ ਭੇਸ਼ ਦਾ ਮਤਲਬ ਕਈ ਪ੍ਰਕਾਰ ਦੇ ਰੂਪ ਵਿੱਚ ਆ ਕੇ ਪ੍ਰਮਾਤਮਾ ਫਿਰ ਆਪ ਹੀ ਸਹਾਇਤਾ ਵਾਸਤੇ ਖੜ ਜਾਂਦਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਮਦਦ ਵਾਸਤੇ ਖੜ ਜਾਂਦਾ ਹੈ। ਇਸ ਲਈ ਤੁਸੀਂ ਵੀ ਕਦੀ ਗੌਰ ਕਰਨਾ ਕਿ ਜੇ ਤੁਸੀਂ ਵਿਸ਼ਵਾਸ ਰੱਖੋਗੇ ਨਾ ਕਿ ਮੇਰਾ ਮਾਲਿਕ ਨਾਲ ਹੈ, ਤੁਸੀਂ ਕਿਤੇ ਵੀ ਜਾਓਗੇ, ਤੁਹਾਨੂੰ ਅੱਗਿਓਂ ਲੋਕ ਇਦਾਂ ਦੇ ਮਿਲਦੇ ਚਲੇ ਜਾਣਗੇ, ਹਾਲਾਤ ਇਦਾਂ ਦੇ ਬਣਦੇ ਚਲੇ ਜਾਣਗੇ ਜੋ ਤੁਹਾਡੀ ਹੈਲਪ ਕਰਨਗੇ, ਤੁਹਾਡੀ ਮਦਦ ਕਰਨਗੇ। ਹੁਣ ਤੁਸੀਂ ਕਹਿਣਾ ਬੰਦੇ ਨੇ ਮਦਦ ਕੀਤੀ, ਪਰ ਨਹੀਂ, ਇਹ ਤੁਸੀਂ ਵਿਸ਼ਵਾਸ ਕਰਕੇ ਤੁਰੇ ਸੀ ਕਿ ਮੈਨੂੰ ਆਪਣੇ ਰੱਬ ਤੇ ਯਕੀਨ ਹੈ ਕਿ ਮੈਂ ਸਹੀ ਸਲਾਮਤ ਜਾਣਾ ਹੈ, ਮੈਨੂੰ ਕਾਮਯਾਬੀ ਮਿਲੇਗੀ, ਤਾਂ ਉਹ ਕੁਦਰਤ, ਉਹ ਪ੍ਰਮਾਤਮਾ ਕਈ ਰੂਪਾਂ 'ਚ ਆ ਕੇ ਤੁਹਾਨੂੰ ਕਾਮਯਾਬੀ ਦੇ ਨੇੜੇ ਕਰ ਦਿੰਦਾ ਹੈ। ਇਸ ਲਈ ਆਪਣੇ ਅੰਦਰ ਕਿਤੇ ਵੀ ਜਾਣਾ ਹੋਵੇ, ਤੁਰਨਾ ਹੋਵੇ, ਤਾਂ ਵਿਸ਼ਵਾਸ ਦੇ ਨਾਲ ਕਿ ਮੈਨੂੰ ਪੂਰਾ ਯਕੀਨ ਹੈ ਮੇਰਾ ਮਾਲਕ ਮੈਨੂੰ ਸਹੀ ਸਲਾਮਤ ਲੈ ਕੇ ਵੀ ਜਾਏਗਾ ਔਰ ਸਹੀ ਸਲਾਮਤ ਲੈ ਕੇ ਵੀ ਆਏਗਾ, ਜਾਂ ਮੈਨੂੰ ਪੂਰਾ ਯਕੀਨ ਹੈ ਮੈਨੂੰ ਕਾਮਯਾਬੀ ਇਹ 'ਚ ਜ਼ਰੂਰ ਮਿਲੇਗੀ। ਤਾਂ ਫਿਰ ਪ੍ਰਮਾਤਮਾ ਦੀ ਕੁਦਰਤ ਨੇ ਕਿਹੜੇ ਕਿਹੜੇ ਰੂਪ 'ਚ ਆ ਕੇ ਤੁਹਾਡੀ ਹੈਲਪ ਕਰਨੀ ਸ਼ੁਰੂ ਕਰ ਦੇਣੀ ਹੈ, ਇਹ ਤੁਸੀਂ ਆਪ ਦੇਖ ਕੇ ਹੈਰਾਨ ਰਹਿ ਜਾਣਾ ਹੈ। ਇਸ ਲਈ ਵਿਸ਼ਵਾਸ ਅੱਜ ਤੋਂ ਕਰਨਾ ਸ਼ੁਰੂ ਕਰੋ। ਔਰ ਜਿੱਦਾਂ ਸੰਤ ਪਲਟੂ ਨੇ ਕਿਹਾ, ਸ਼ੰਕਾ ਰਹੀ ਨਾ ਲੇਸ, ਇੱਕ ਲੇਸ਼ ਮਾਤਰ ਵੀ, ਇੱਕ ਰਾਈ ਦੇ ਦਾਣੇ ਬਰਾਬਰ ਵੀ ਕਹਿੰਦੇ ਸ਼ੰਕਾ ਨਾ ਰਵੇ ਅੰਦਰ, ਤੂੰ ਪੂਰਾ ਵਿਸ਼ਵਾਸ ਰੱਖ, ਫਿਰ ਛੱਡ ਦੇ ਉੱਤੇ, ਤੂੰ ਕਦਮ ਵਧਾ, ਉਹ ਕਈ ਰੂਪਾਂ ਚ ਆਏਗਾ ਤੇਰੀ ਮਦਦ ਕਰਨ ਵਾਸਤੇ, ਉਹ ਕਈ ਰੂਪਾਂ ਚ ਆਏਗਾ ਤੈਨੂੰ ਸਹਾਰਾ ਦੇਣ ਵਾਸਤੇ, ਉਹ ਕਈ ਰੂਪਾਂ ਚ ਆਏਗਾ ਤੈਨੂੰ ਰਸਤਾ ਦਿਖਾਉਣ ਵਾਸਤੇ। ਤੇਰੇ ਅੰਦਰ ਵਿਸ਼ਵਾਸ ਹੋਣਾ ਚਾਹੀਦਾ ਹੈ, ਤੇਰੇ ਅੰਦਰ ਯਕੀਨ ਹੋਣਾ ਚਾਹੀਦਾ ਹੈ। ਇਸ ਲਈ ਅੱਜ ਤੋਂ ਆਪਣੇ ਅੰਦਰ ਇਹ ਵਿਸ਼ਵਾਸ ਰੱਖਣਾ ਸ਼ੁਰੂ ਕਰੋ। ਰੱਖੋਗੇ ਕਿ ਨਹੀਂ? ਜਿੱਦਾਂ ਦੱਸਿਆ ਹੈ ਕਿ ਜਦੋਂ ਵੀ ਕੋਈ ਵੀ ਹਾਲਾਤ ਆਵੇ, ਇੱਕ ਵਾਰ ਫਿਰ ਕਵਾਂਗੇ, ਕਿਉਂਕਿ ਚੰਗੀ ਗੱਲ ਬਾਰ-ਬਾਰ ਕਹਿਣੀ ਪੈਂਦੀ ਹੈ ਤਾਂ ਕਿ ਤੁਹਾਡੇ ਦਿਲ 'ਚ ਵਸ ਜਾਵੇ, ਕਿ ਜਦੋਂ ਕਿਸੇ ਤਰ੍ਹਾਂ ਦਾ ਵੀ ਹਾਲਾਤ ਆਵੇ, ਜਿੱਥੇ ਲੱਗੇ ਮਨ ਡਰ ਰਿਹਾ ਹੈ, ਜਿੱਥੇ ਲੱਗੇ ਕਿ ਮਨ ਘਬਰਾ ਰਿਹਾ ਹੈ, ਜਾਂ ਜਿੱਥੇ ਲੱਗੇ ਕਿ ਮਨ ਨੂੰ ਨਿਰਾਸ਼ਾ ਪਕੜ ਰਹੀ ਹੈ, ਤਾਂ ਉਸ ਲਈ ਜਿੱਦਾਂ ਦੱਸਿਆ, ਅੱਖਾਂ ਬੰਦ ਕਰਕੇ ਜਾਂ ਫਿਰ ਸ਼ੀਸ਼ੇ ਦੇ ਮੂਹਰੇ ਖੜ ਕੇ ਬਸ ਇਹ ਕਹਿਣਾ ਹੈ ਕਿ ਮੇਰੇ ਰੋਮ ਰੋਮ 'ਚ ਮੇਰੇ ਮਾਲਕ ਦੀ ਸ਼ਕਤੀ ਕੰਮ ਕਰ ਰਹੀ ਹੈ, ਉਹਦੀ ਤਾਕਤ ਕੰਮ ਕਰ ਰਹੀ ਹੈ, ਔਰ ਉਹ ਮੇਰਾ ਮਾਲਕ, ਉਹ ਮੇਰਾ ਪ੍ਰਮਾਤਮਾ ਹਰ ਪਲ ਹਰ ਘੜੀ ਮੇਰੇ ਨਾਲ ਹੈ ਔਰ ਉਹ ਸਰਵ ਸ਼ਕਤੀਸ਼ਾਲੀ ਹੈ। ਔਰ ਜੇ ਸਰਵ ਸ਼ਕਤੀਸ਼ਾਲੀ ਪ੍ਰਮਾਤਮਾ ਦੀ ਸ਼ਕਤੀ ਮੇਰੇ ਅੰਦਰ ਕੰਮ ਕਰਦੀ ਹੈ ਤਾਂ ਮੇਰੀ ਹਾਰ ਕਦੀ ਹੋ ਹੀ ਨਹੀਂ ਸਕਦੀ, ਕੋਈ ਚੀਜ਼ ਮੈਨੂੰ ਹਰਾ ਨਹੀਂ ਸਕਦੀ। ਬੋਲੋ, ਸਮਝਦੇ ਹੋ ਕਿ ਨਹੀਂ? ਜਿੱਦਾਂ ਅਸੀਂ ਇੱਕ ਲਾਈਨ ਕਹੀ ਹੈ ਕਿ "I have the power to end my evil." ਇਹ ਤੁਸੀਂ ਵੀ ਆਪਣੇ ਅੰਦਰ ਕਹਿਣਾ ਸ਼ੁਰੂ ਕਰੋ ਕਿ "I have the power to end my evil." ਇਹਦਾ ਮਤਲਬ ਹੈ ਕਿ ਮੇਰੇ ਅੰਦਰ ਸ਼ਕਤੀ ਹੈ ਆਪਣੇ ਅੰਦਰਲੀਆਂ ਬੁਰਾਈਆਂ ਨੂੰ ਖਤਮ ਕਰਨੇ ਦੀ। ਬੋਲੋ, ਸਮਝਦੇ ਹੋ ਕਿ ਨਹੀਂ? ਇਹ ਗੱਲ ਕਹਿਣੀ ਸ਼ੁਰੂ ਕਰੋ, ਕਿਉਂਕਿ ਕਈ ਵਾਰ ਕਈ ਬੰਦੇ ਕਹਿ ਦਿੰਦੇ ਐ ਕਿ ਲੈ ਵੀ ਆਹ ਨਸ਼ਾ ਨਹੀਂ ਮੇਰੇ ਤੋਂ ਛੁੱਟਦਾ, ਆਹ ਮੇਰੇ ਅੰਦਰ ਕਮੀ ਹੈ, ਇਹ ਕਮੀ ਨਹੀਂ ਛੁੱਟਦੀ। ਸਮਝਦੇ ਹੋ ਕਿ ਨਹੀਂ? ਕਈ ਕਹਿ ਦਿੰਦੇ ਨਾ, ਮੈਨੂੰ ਕ੍ਰੋਧ ਬੜਾ ਆਉਂਦਾ ਹੈ, ਇਹ ਕ੍ਰੋਧ ਨਹੀਂ ਮੇਰੇ ਤੋਂ ਕਾਬੂ ਹੁੰਦਾ, ਜਾਂ ਮੈਨੂੰ ਨਸ਼ਾ ਕਰਨ ਦੀ ਆਦਤ ਹੈ, ਨਸ਼ਾ ਨਹੀਂ ਮੇਰੇ ਤੋਂ ਛੁੱਟਦਾ, ਜਾਂ ਮੈਨੂੰ ਆਹ ਆਦਤ ਹੈ, ਇਹ ਆਦਤ ਨਹੀਂ ਮੇਰੇ ਤੋਂ ਛੁੱਟਦੀ। ਇਹਦਾ ਮਤਲਬ ਅਸੀਂ ਆਦਤਾਂ ਨੂੰ ਤਾਕਤ ਦੇ ਦਿੱਤੀ, ਉਹ ਚੀਜ਼ ਨੂੰ ਸ਼ਕਤੀ ਦੇ ਦਿੱਤੀ, ਤਾਂ ਆਪਣੇ ਆਪ ਨੂੰ ਸਮਝ ਲਿਆ ਕਮਜ਼ੋਰ। ਨਹੀਂ, ਅਸੀਂ ਇੰਨੇ ਕਮਜ਼ੋਰ ਨਹੀਂ ਹੈ ਕਿ ਕੋਈ ਆਦਤ ਸਾਨੂੰ ਹਰਾ ਦੇਵੇ, ਬਲਕਿ ਇੰਨੇ ਸ਼ਕਤੀਸ਼ਾਲੀ ਹੈ ਕਿ ਆਦਤਾਂ ਸਾਡੇ ਕੰਟਰੋਲ 'ਚ ਹੈ। ਮੈਂ ਜਿਹੜੀ ਬੁਰਾਈ ਨੂੰ ਚਾਹਾਂ, ਉਹਨੂੰ ਮਿਟਾ ਸਕਦਾ ਹਾਂ, ਕਿਉਂਕਿ I have the power to end my evils, ਕਿ ਆਪਣੇ ਅੰਦਰ ਦੀਆਂ ਬੁਰਾਈਆਂ ਨੂੰ, ਆਪਣੇ ਅੰਦਰਲੇ ਸ਼ੈਤਾਨ ਨੂੰ ਖਤਮ ਕਰਨ ਦੀ ਸ਼ਕਤੀ ਮੇਰੇ ਅੰਦਰ ਹੈ, ਕਿਉਂਕਿ ਮੈਨੂੰ ਸ਼ਕਤੀ ਦੇਣ ਵਾਲਾ ਮੇਰਾ ਉਹ ਮਾਲਿਕ ਹੈ, ਜਿਹਦੀਆਂ ਸ਼ਕਤੀਆਂ ਦਾ ਕੋਈ ਅੰਤ ਨਹੀਂ ਹੈ। ਜਦੋਂ ਤੁਸੀਂ ਇੰਨੀ ਗੱਲ ਕਹਿਣੀ ਸ਼ੁਰੂ ਕਰ ਦਿੰਦੇ ਹੋ ਨਾ, ਬੋਲੋ, ਸਮਝਦੇ ਹੋ ਕਿ ਨਹੀਂ? ਕਿਉਂਕਿ ਇੱਕ ਬੰਦਾ ਕਹਿੰਦਾ ਹੈ ਕਿ ਆਹ ਨਸ਼ਾ ਬੁਰਾ ਹੈ, ਮੈਨੂੰ ਪਤਾ ਬੁਰਾ ਹੈ, ਪਰ ਕੀ ਕਰਾਂ, ਮੇਰੇ ਤੋਂ ਛੁੱਟਦਾ ਨਹੀਂ ਹੈ, ਮੈਂ ਛੱਡ ਨਹੀਂ ਸਕਦਾ, ਮੇਰੇ ਤੋਂ ਛੁੱਟਦਾ ਨਹੀਂ ਹੈ। ਤੇ ਇਹਦਾ ਮਤਲਬ ਨਸ਼ੇ ਨੂੰ ਤਾਕਤ ਦੇ ਦਿੱਤੀ ਤਾਂ ਆਪਣੇ ਆਪ ਨੂੰ ਕਮਜ਼ੋਰ ਬਣਾ ਲਿਆ। ਤੇ ਇੱਕ ਬੰਦਾ ਕਹਿੰਦਾ ਹੈ, ਠੀਕ ਹੈ, ਨਸ਼ਾ ਮੈਂ ਕਰਦਾ ਹਾਂ, ਇਹ ਮੇਰੀ ਆਦਤ ਹੈ, ਪਰ ਕੋਈ ਆਦਤ ਮੇਰੇ ਤੋਂ ਜ਼ਿਆਦਾ ਮਜ਼ਬੂਤ ਨਹੀਂ ਹੋ ਸਕਦੀ। ਇਹ ਆਦਤ ਬਣਾਈ ਮੈਂ, ਤੇ ਇਹਨੂੰ ਛੱਡਣ ਦੀ ਤਾਕਤ ਵੀ ਮੇਰੇ ਅੰਦਰ ਹੈ, ਮੈਂ ਇਹਨੂੰ ਛੱਡ ਵੀ ਸਕਦਾ। ਸਮਝਦੇ ਹੋ? ਜਦੋਂ ਮੰਨ ਲੈਂਦੇ ਆ ਕਿ ਹਰ ਕਮੀ ਨੂੰ, ਹਰ ਬੁਰਾਈ ਨੂੰ ਖਤਮ ਕਰਨ ਦੀ ਸ਼ਕਤੀ ਮੇਰੇ ਅੰਦਰ ਹੈ, ਤਾਂ ਫਿਰ ਤੁਸੀਂ ਦੇਖੋਗੇ ਆਪਣੇ ਜੀਵਨ ਦੇ ਵਿੱਚ ਕਿ ਉਹ ਬੁਰਾਈਆਂ ਆਸਾਨੀ ਨਾਲ ਛੁੱਟਣੀਆਂ ਵੀ ਸ਼ੁਰੂ ਹੋ ਜਾਣਗੀਆਂ। ਥੋੜੀ ਮਿਹਨਤ ਕਰਨੀ ਪੈਣੀ, ਪਰ ਛੁੱਟ ਜਾਣਗੀਆਂ। ਕਿਉਂਕਿ ਇੱਕ ਬੰਦਾ ਕਹਿੰਦਾ ਮੈਂ ਛੱਡ ਹੀ ਨਹੀਂ ਸਕਦਾ, ਉਹ ਕਦੀ ਕੋਸ਼ਿਸ਼ ਹੀ ਨਹੀਂ ਕਰੇਗਾ। ਔਰ ਇੱਕ ਬੰਦਾ ਕਹਿੰਦਾ ਹਰ ਚੀਜ਼ ਨੂੰ ਖਤਮ ਕਰਨ ਦੀ, ਹਰ ਬੁਰੀ ਆਦਤ ਨੂੰ ਖਤਮ ਕਰਨ ਦੀ ਸ਼ਕਤੀ ਮੇਰੇ ਅੰਦਰ ਹੈ, ਜਦੋਂ ਇਹ ਗੱਲ ਮੰਨ ਲਈ ਤਾਂ ਬੰਦਾ ਕੋਸ਼ਿਸ਼ ਕਰਦਾ ਤਾਂ ਉਹਨੂੰ ਕਾਮਯਾਬੀ ਵੀ ਮਿਲ ਜਾਂਦੀ ਹੈ।